ਇਹ ਸਰੋਵਰ ਹੈ। ਕਿਸ਼ਤੀ ਬਣੀ ਹੋਈ ਹੈ, ਕਿਸ਼ਤੀ ਵਾਂਗੂ ਬਣਿਆ ਹੋਇਆ ਹੈ। ਇਹ ਸਰੋਵਰ ਹੈ। ਇਹ ਦੇਖੋ, ਜਿੱਦਾਂ ਕਿ ਕਿਸ਼ਤੀ ਬਣੀ ਹੁੰਦੀ ਹੈ, ਇਸ ਟਾਈਪ ਦੇ ਵਿੱਚ ਹੈ। ਆਪ ਦੇਖ ਸਕਦੇ ਹੋ, ਇਹ ਜਿੱਦਾਂ ਕਿਸ਼ਤੀ ਬਣੀ ਹੁੰਦੀ ਹੈ, ਉਸ ਟਾਈਪ ਤੇ ਗੁਰਦੁਆਰਾ ਬਣਿਆ ਹੈ ਸਰੋਵਰ ਦੇ ਵਿੱਚ। ਆਪ ਦਰਸ਼ਨ ਕਰ ਸਕਦੇ ਹੋ। ਸਾਧ ਸੰਗਤ ਜੀ, ਦਰਸ਼ਨ ਕਰੋ।